ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਹਾਂ ਜੱਜ ਸਿੰਘ ਚਾਹਲ। ਲੁਧਿਆਣਾ ਵਿੱਚ ਰਾਜੀਵ ਗਾਂਧੀ ਦੇ ਬੁੱਤ ਤੇ ਕਾਲਖ ਮਲ ਕੇ ਚਰਚਾ ਵਿੱਚ ਆਏ Youth Akali Dal ਦੇ ਲੀਡਰ Gurdeep Singh Gosha ਅਤੇ Meetpal Singh Dugri ਜੇਲ੍ਹ ਤੋਂ ਰਿਹਾ ਹੋ ਚੁੱਕੇ ਨੇ ਅਤੇ ਉਹਨਾਂ ਦੀ Shiromani Akali Dal ਦੇ ਵਿੱਚ ਵੈਲਿਊ ਵਧਦੀ ਦਿਖਾਈ ਦੇ ਰਹੀ ਹੈ। ਰਿਹਾ ਹੋਣ ਤੋਂ ਬਾਅਦ ਉਹਨਾਂ ਤੇ ਫੁੱਲਾਂ ਦੀ ਵਰਖਾ ਕੀਤੀ ਗਈ ਹੈ। ਇਸ ਤੋਂ ਬਾਅਦ Gurdeep Singh Gosha ਦਾ ਕੀ ਕਹਿਣਾ ਸੀ, ਪਹਿਲਾਂ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਉਹ ਕਾਲਕ ਤਾਂ ਇਹਨਾਂ ਨੇ ਬੁੱਤ ਤੋਂ ਧੋ ਲਈ, ਪਰ ਜਿਹੜੀ ਕਾਲਕ ਉਹ ਮਾਸੂਮਾਂ ਨੂੰ ਜਿਨ੍ਹਾਂ ਨੂੰ ਮਾਰਿਆ ਗਿਆ, ਕਿ ਉਹ ਇਨਸਾਨ ਨਹੀਂ ਸੀਗੇ? ਉਹ ਵਾਲੀ ਕਾਲਕ ਕਿੱਦਾਂ ਰਾਜੀਵ ਗਾਂਧੀ ਪਰਿਵਾਰ ਧੋ ਲੂਗਾ? ਰਾਹੁਲ ਗਾਂਧੀ ਦੇ ਮੂੰਹ 'ਚ ਇੱਕ ਸ਼ਬਦ ਨਹੀਂ ਨਿਕਲ ਰਿਹਾ। ਮੈਂ ਹੈਰਾਨ ਹਾਂ। ਪਹਿਲਾਂ ਵੀ ਤਾਂ ਉਹਨਾਂ ਨੇ ਪਾਪ ਕੀਤਾ, ਪਰ ਹੁਣ ਤਾਂ ਪਾਪ ਦਾ ਅੰਤ ਕਰ ਲੈਣ। ਹੁਣ ਤਾਂ ਆਪਣੀ ਮੂੰਹੋਂ ਕਹਿ ਦੇਣ ਵੀ ਸਾਡੇ ਰਾਜੀਵ ਗਾਂਧੀ ਨੇ ਕਤਲੇਆਮ ਕੀਤਾ ਸੀ, ਇਸ ਗੱਲ ਦੀ ਮਾਫੀ ਮੰਗਦੇ ਆ। ਪਰ ਇਹ ਇਕੱਲਾ ਮੇਰਾ ਸਵਾਲ ਨਹੀਂ ਹੈ, ਇਹ ਹਰ ਇੱਕ ਇਨਸਾਨ ਦਾ ਸਵਾਲ ਹੈ ਜਿਹੜਾ ਹਿੰਦੁਸਤਾਨ 'ਚ ਵਸਦਾ, ਚਾਹੇ ਹਿੰਦੂ ਭਾਈਚਾਰਾ, ਚਾਹੇ ਸਿੱਖ ਭਾਈਚਾਰਾ, ਚਾਹੇ ਮੁਸਲਮਾਨ ਹੈ, ਚਾਹੇ ਈਸਾਈ ਹੈ, ਸਭ ਚਾਹੁੰਦੇ ਆ ਕਿ ਇਨਸਾਫ ਹੋਵੇ। ਜੇ ਸੱਜਣ ਕੁਮਾਰ ਦਾ ਕਤਲੇਆਮ ਪਤਾ ਲੱਗ ਗਿਆ, ਹੁਣ ਤਾਂ ਉਹ 36 ਸਾਲ ਬਾਅਦ, 34 ਸਾਲ ਬਾਅਦ ਅੱਜ ਵੀ ਨਹੀਂ ਰਾਜੀਵ ਗਾਂਧੀ ਦਾ ਪਰਿਵਾਰ ਬੋਲ ਰਿਹਾ, ਅੱਜ ਬੋਲ ਰਿਹਾ।
ਜਦੋਂ Gurdeep Singh Gosha ਅਤੇ ਮੀਤਪਾਲ ਦੁਗਰੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਸ ਤੋਂ ਬਾਅਦ Shiromani Akali Dal ਨੇ ਕਾਂਗਰਸ ਪਾਰਟੀ ਤੇ ਪੰਜਾਬ ਪੁਲਿਸ ਤੇ ਇਹ ਇਲਜ਼ਾਮ ਲਾਏ ਸਨ ਕਿ ਸਾਡੇ ਲੀਡਰਾਂ ਤੇ ਸਾਡੇ ਵਰਕਰਾਂ ਤੇ ਟੌਰਚਰ ਕੀਤਾ ਜਾ ਰਿਹਾ ਹੈ। ਇਸ ਬਾਰੇ ਵੀ Gurdeep Singh Gosha ਨੇ ਇੱਥੇ ਆਪਣਾ ਪੱਖ ਸਪਸ਼ਟ ਕੀਤਾ ਹੈ।
ਬਿਲਕੁਲ ਟੌਰਚਰ ਕੀਤਾ ਗਿਆ, ਨਵਾਂ ਕੰਮ ਨਹੀਂ ਕੀਤਾ ਸਰਕਾਰਾਂ ਨੇ। ਹਮੇਸ਼ਾ ਹੀ ਜਿਹੜਾ ਸੱਚ ਦੀ ਆਵਾਜ਼ ਬੁਲੰਦ ਕਰਦਾ ਉਹਨੂੰ ਟੌਰਚਰ ਸਹਿਣੇ ਪੈਂਦੇ ਆ, ਪਰ ਪਰਮਾਤਮਾ ਦੀ ਲਾਠੀ 'ਚ ਆਵਾਜ਼ ਨਹੀਂ ਹੈ।
ਦੁਬਾਰਾ ਕਾਲਖ ਪੋਚੀ ਜਾਊਗੀ?
ਦੇਖੋ ਜੀ, ਇਹ ਜਿਹੜੀ ਕਾਲਕ ਮੈਂ ਕਹਿ ਰਿਹਾ ਤਾਂ ਧੋ ਲਈ, ਇਹ ਤਾਂ ਬੁੱਤ ਸੀ ਜਿਹਦੇ ਅੰਦਰ ਜਾਨ ਨਹੀਂ ਸੀ। ਜਿਨ੍ਹਾਂ ਦੇ ਅੰਦਰ ਜਾਨ ਸੀ, ਜਿਨ੍ਹਾਂ ਨੂੰ ਮਾਰਿਆ, ਉਹਨਾਂ ਦੀ ਆਵਾਜ਼ ਤਾਂ ਸੁਣ ਲੈਣ। ਬਿਲਕੁਲ ਕਾਂਗਰਸ ਨੇ ਧੱਕੇਸ਼ਾਹੀ ਕੀਤੀ ਹੈ। ਉਹੀ ਜਿਹੜਾ ਪਾਪ ਪਹਿਲਾਂ ਕੀਤਾ ਸੀ, ਅੱਜ ਫਿਰ ਉਹਨਾਂ ਨੇ ਸਾਬਿਤ ਕੀਤਾ ਸੀ ਪੰਜਾਬੀ ਨੌਜਵਾਨਾਂ ਦੇ ਨਾਲ ਨਹੀਂ ਹੈ। ਤੇ ਇਹ ਮੈਂ ਸਮਝਦਾ ਕਿ ਕਾਂਗਰਸ ਦਾ ਅੰਤ ਆ ਚੁੱਕਾ।
Gurdeep Singh Gosha ਨੇ ਇੱਥੇ ਆਪਣਾ ਪੱਖ ਰੱਖਦਿਆਂ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਮਾਮਲਾ ਪੋਲੀਟੀਕਲ ਨਹੀਂ ਸੀ, ਸਗੋਂ ਸਿੱਖ ਧਰਮ ਦਾ ਮਸਲਾ ਸੀ, ਜਾਣਬੁੱਝ ਕੇ ਇਸ ਨੂੰ ਪੋਲੀਟੀਕਲ ਰੰਗਤ ਦਿੱਤੀ ਗਈ ਹੈ।
ਇਹ ਇੱਕ ਪੋਲੀਟੀਕਲ ਗੱਲ ਨਹੀਂ ਸੀਗੀ, ਪਰ ਇਹਨਾਂ ਨੇ ਪੋਲੀਟੀਕਲ ਰੰਗਤ ਦੇਣ ਦੀ ਕੋਸ਼ਿਸ਼ ਕੀਤੀ। ਮੈਂ ਸਾਰੇ ਸਮੁੱਚੇ ਭਾਈਚਾਰੇ ਨੂੰ ਬੇਨਤੀ ਕਰਾਂਗਾ, ਜਿਹੜਾ ਵੀ ਪ੍ਰਮਾਤਮਾ ਨੂੰ ਮੰਨਦਾ, ਚਾਹੇ ਹਿੰਦੂ ਭਾਈਚਾਰਾ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਚਾਹੇ ਮੁਸਲਮਾਨ ਭਾਈਚਾਰਾ, ਸਾਰੇ ਇੱਕ ਮਿੱਕ ਹੋ ਕੇ ਰਹੋ। ਇਹਨਾਂ ਦੀ ਸਾਜ਼ਿਸ਼ 'ਚ ਨਾ ਫਸੋ। ਇਹ ਤੋੜਨਾ ਚਾਹੁੰਦੇ ਆ, ਅਸੀਂ ਪੰਜਾਬ ਨੂੰ ਤੋੜਨ ਨਹੀਂ ਦਿਆਂਗੇ।
ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਲੁਧਿਆਣਾ ਵਿੱਚ ਸਾਬਕਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦਾ ਬੁੱਤ ਲੱਗਾ ਹੋਇਆ ਸੀ, ਜਿੱਥੇ ਇਹਨਾਂ ਦੋਨਾਂ ਲੀਡਰਾਂ ਨੇ ਪਹੁੰਚ ਕੇ, Meetpal Singh Dugri ਅਤੇ Gurdeep Singh Gosha ਜੋ ਕਿ Youth Akali Dal ਦੇ ਲੀਡਰ ਨੇ, ਇਹਨਾਂ ਨੇ ਪਹੁੰਚ ਕੇ ਉੱਥੇ ਉਹਨਾਂ ਦੇ ਮੂੰਹ ਤੇ ਕਾਲਖ ਮਲ ਦਿੱਤੀ, ਬੁੱਤ ਦੇ ਮੂੰਹ ਤੇ ਕਾਲਖ ਮਲ ਦਿੱਤੀ ਅਤੇ ਹੱਥਾਂ ਉੱਤੇ ਲਾਲ ਰੰਗ ਕਰ ਦਿੱਤਾ। ਕੀਤਾ ਇਸ ਲਈ ਗਿਆ ਸੀ ਕਿਉਂਕਿ ਸੱਜਣ ਕੁਮਾਰ ਜਦੋਂ ਉਮਰ ਕੈਦ ਦੀ ਸਜ਼ਾ ਹੋਈ ਹੈ, ਉਸ ਤੋਂ ਬਾਅਦ ਇਹਨਾਂ ਦਾ ਕਹਿਣਾ ਸੀ ਕਿ ਕਾਂਗਰਸ ਪਾਰਟੀ ਦੀ 1984 ਦੇ ਕਤਲੇਆਮ ਦੇ ਵਿੱਚ ਸ਼ਮੂਲੀਅਤ ਸਿੱਧੇ ਤੌਰ ਤੇ ਜੱਗ ਜ਼ਾਹਿਰ ਹੋ ਚੁੱਕੀ ਹੈ ਅਤੇ ਰਾਜੀਵ ਗਾਂਧੀ ਦੇ ਸ਼ਹਿ ਦੇ ਤਹਿਤ ਹੀ ਇਹ ਸਾਰਾ ਕਤਲੇਆਮ ਕਰਾਇਆ ਗਿਆ ਸੀ। ਇਸੇ ਕਰਕੇ ਅਕਾਲੀ ਦਲ ਦੇ ਇਹਨਾਂ ਲੀਡਰਾਂ ਨੇ ਰਾਜੀਵ ਗਾਂਧੀ ਦੇ ਬੁੱਤ ਤੇ ਕਾਲਖ ਮਲੀ ਸੀ, ਜਿਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਇਸ ਦਾ ਸਖਤ ਨੋਟਿਸ ਲਿਆ ਸੀ ਅਤੇ ਉਹਨਾਂ ਦਾ ਕਹਿਣਾ ਸੀ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਉਸ ਤੋਂ ਬਾਅਦ ਇਹਨਾਂ ਦੀ ਗ੍ਰਿਫਤਾਰੀ ਹੋਈ, ਪਰ ਹੁਣ ਜਦੋਂ ਇਹਨਾਂ ਨੂੰ ਜ਼ਮਾਨਤ ਤੇ ਰਿਹਾ ਕੀਤਾ ਗਿਆ ਹੈ ਤਾਂ Youth Akali Dal ਦੇ ਵਰਕਰਾਂ ਨੇ ਇਹਨਾਂ ਦਾ ਬਹੁਤ ਭਰਵਾਂ ਸਵਾਗਤ ਕੀਤਾ ਹੈ।
ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਇਹ ਰਵਾਇਤ ਹੈ ਕਿ ਜਦੋਂ ਕੋਈ ਲੀਡਰ ਜੇਲ੍ਹ ਤੋਂ ਬਾਹਰ ਆਉਂਦਾ ਹੈ, ਜੇਲ੍ਹ ਤੋਂ ਰਿਹਾ ਹੋ ਕੇ ਆਉਂਦਾ ਹੈ, ਤਾਂ ਉਸ ਦੀ ਆਪਣੀ ਪਾਰਟੀ ਦੇ ਵਿੱਚ ਵੈਲਿਊ, ਕੱਦ ਵੱਧ ਜਾਂਦਾ ਹੈ। ਕੁਝ ਅਜਿਹਾ ਹੀ ਇਹਨਾਂ ਦੋਨਾਂ ਲੀਡਰਾਂ ਨਾਲ ਵੀ ਹੁੰਦਾ ਦਿਖਾਈ ਦੇ ਰਿਹਾ। ਜਦੋਂ ਇਹ ਦੋਨੋਂ ਲੀਡਰ ਬਾਹਰ ਪਹੁੰਚੇ ਤਾਂ ਇਹਨਾਂ ਦੇ ਕਟਆਊਟਸ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਉੱਥੇ ਖੜੇ ਸਨ ਅਤੇ ਜਿੰਦਾਬਾਦ ਮੁਰਦਾਬਾਦ ਦੇ ਨਾਰੇ ਉਹਨਾਂ ਵਰਕਰਾਂ ਨੇ ਲਾਉਣੇ ਸ਼ੁਰੂ ਕਰ ਦਿੱਤੇ ਨੇ। ਜਿੰਦਾਬਾਦ ਕਰਨ ਲੱਗੇ ਇਹਨਾਂ ਦੋਹਾਂ ਲੀਡਰਾਂ ਦੀ ਅਤੇ ਮੁਰਦਾਬਾਦ ਹੋਣ ਲੱਗੀ ਕਾਂਗਰਸ ਪਾਰਟੀ ਦੀ, ਰਾਜੀਵ ਗਾਂਧੀ ਦੀ। ਇਸ ਤੋਂ ਬਾਅਦ ਇਹਨਾਂ ਦੋਹਾਂ ਲੀਡਰਾਂ ਦਾ ਕੱਦ ਲੁਧਿਆਣਾ ਦੇ ਵਿੱਚ ਵਾਧਾ ਦਿਖਾਈ ਦੇ ਰਿਹਾ ਤੇ ਰਵਾਇਤ ਜੇਲ੍ਹ ਤੋਂ ਬਾਹਰ ਆ ਕੇ ਆਪਣਾ ਕੱਦ ਵਧਾਉਣ ਦੀ ਰਵਾਇਤ ਇੱਥੇ ਬਰਕਰਾਰ ਰਹਿੰਦੀ ਦਿਖਾਈ ਦੇ ਰਹੀ ਹੈ। ਇਸ ਤੋਂ ਇਲਾਵਾ ਜਦੋਂ ਇਹਨਾਂ ਦੋਨਾਂ ਲੀਡਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਦੋਂ ਸ਼੍ਰੋਮਣੀ ਅਕਾਲੀ ਦਲ ਇਹਨਾਂ ਦੀ ਪਿੱਠ ਤੇ ਆਣ ਖੜਾ ਹੋਇਆ ਸੀ, ਪਰ ਉਹਨਾਂ ਦਾ ਹੀ ਭਾਈਵਾਲ ਭਾਰਤੀ ਜਨਤਾ ਪਾਰਟੀ ਨੇ ਕੁਝ ਹੋਰ ਹੀ ਸਟੈਂਡ ਅਖਤਿਆਰ ਕਰ ਲਿਆ ਸੀ। ਉਹਨਾਂ ਨੇ ਰਾਜੀਵ ਗਾਂਧੀ ਦੇ ਬੁੱਤ ਤੇ ਕਾਲਖ ਮਲਣ ਨੂੰ ਇੱਕ ਵੱਖਰਾ ਵਿਸ਼ਾ ਦੱਸ ਦਿੱਤਾ ਸੀ, ਯਾਨੀ ਕਿ ਉਹ ਇਸ ਦੇ ਪੱਖ ਵਿੱਚ ਨਹੀਂ ਸਨ, ਪਰ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰਾਂ ਨੇ ਇਹਨਾਂ ਲੀਡਰਾਂ ਦਾ ਸਾਥ ਦਿੱਤਾ ਸੀ। ਅਤੇ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਨੇ ਰਾਜੀਵ ਗਾਂਧੀ ਦੇ ਬੁੱਤ ਤੇ ਕਾਲਖ ਮਲ ਕੇ ਇੰਨਾ ਵਧੀਆ ਕੰਮ ਕੀਤਾ ਹੈ ਕਿ ਇਹਨਾਂ ਦਾ ਫੁੱਲਾਂ ਦੇ ਨਾਲ ਸਵਾਗਤ ਕੀਤਾ ਗਿਆ ਹੈ? ਇਸ ਵਿਸ਼ੇ ਬਾਰੇ, ਇਸ ਮੁੱਦੇ ਬਾਰੇ, ਇਸ ਘਟਨਾ ਬਾਰੇ ਤੁਹਾਡੀ ਜੋ ਵੀ ਰਾਏ ਹੈ, ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਖੁੱਲ੍ਹ ਕੇ ਬੇਬਾਕ ਹੋ ਕੇ ਜ਼ਰੂਰ ਦਿਓ। ਜੇਕਰ ਤੁਹਾਨੂੰ The Punjab TV news channel ਪਸੰਦ ਆਉਂਦਾ ਹੈ ਤਾਂ ਇਸ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab TV, ਹਰ ਖਬਰ ਦਾ ਸੱਚ।